ਮੈਂ ਹਿਮਾਚਲ 'ਚ ਕੁਛ ਇੱਦਾਂ ਦਾ ਕਰਨਾ ਚਾਹੁੰਦਾ ਕਿ ਹਿਮਾਚਲ ਦਾ ਦੂਜਾ ਸਿੱਧੂ ਮੂਸੇਵਾਲਾ ਬਣਨਾ ਚਾਹੁੰਦਾ। ਚੁੱਪ ਕਰ ਜਾ ਨੀ ਹੁਣ ਕਾਹਤੋਂ ਰੋਂਦੀ ਏ, ਮੇਰੇ ਹੱਥ 'ਚੋਂ ਬੋਤਲ ਖੋਂਦੀ ਏ, ਜਿਹਨੂੰ ਮੂੰਹ ਨਾਲ ਲਾਈ ਫਿਰਦੇ ਆ ਉਹਨੂੰ ਹੱਥੀਂ ਸੱਟ ਜਾਂਗੇ, ਨੀ ਤੂੰ ਚੇਤੇ ਆਉਣੋਂ ਹਟ ਜਾ, ਅਸੀਂ ਪੀਣੋਂ ਹਟ ਜਾਂਗੇ।
ਵਾਹ ਜੀ ਵਾਹ! ਔਰ ਇਹ ਬਹੁਤ ਹੀ ਮਕਬੂਲ ਗੀਤ ਹੋਇਆ ਸੀ।
ਚੇਤੇ ਆਉਣੋਂ ਹਟ ਜਾ ਹਾਏ।
ਕਿਸੇ ਨੇ ਮੋਹਿਤ ਰਾਜਾ ਨੂੰ ਲੱਭਿਆ ਇੰਨਾ ਹਿੱਟ ਗੀਤ ਹੋਣ ਤੋਂ ਬਾਅਦ?
ਨਹੀਂ ਲੱਭਿਆ, ਨਹੀਂ ਲੱਭਿਆ, ਨਹੀਂ ਲੱਭਿਆ, ਗੁੰਮਨਾਮ
ਨਹੀਂ ਲੱਭਿਆ, ਗੁਮਨਾਮ ਹੋ ਗਿਆ। ਪਹਿਲਾ ਹੀ ਗੀਤ, ਪਹਿਲਾ ਹੀ ਹਿੱਟ ਤੇ ਪਹਿਲੇ ਤੋਂ ਬਾਅਦ ਹੀ ਗੁਮਨਾਮ।
ਗੁੰਮਨਾਮ ਹੋ ਗਿਆ ਜੀ। ਤੇ ਫਿਰ ਮੈਂ ਨਾ ਇੱਕ ਐਸੀ ਇੱਕ ਵਾਰਦਾਤ ਹੋ ਗਈ ਮੇਰੇ ਨਾਲ, ਆਪਣਾ ਬਣਾ ਕੇ ਕਿਸੇ ਨੇ ਇੱਦਾਂ ਲੁੱਟ ਲਿਆ ਕਿ ਉੱਠਣ ਜੋਗਾ ਹੀ ਨਹੀਂ ਛੱਡਿਆ।
ਮੋਹਿਤ, ਜਦੋਂ ਇੰਨਾ ਕੁਝ ਹੋ ਗਿਆ, ਇੰਨਾ ਵੱਡਾ ਗਾਣਾ ਵੀ ਆ ਗਿਆ, ਪਰ ਜਾਣਦਾ ਫਿਰ ਵੀ ਨਹੀਂ ਸੀ ਕੋਈ, ਪਤਾ ਵੀ ਸੀ ਕਿ ਮੈਂ ਲਿਖਿਆ।
ਹਾਂਜੀ ਹਾਂਜੀ ਜੀ ਜੀ ਹਾਂ, ਲੇਕਿਨ ਜੀ ਬਿਲਕੁਲ, ਲੇਕਿਨ ਅੱਜ ਕੱਲ੍ਹ ਕੌਣ ਸੁਣਦਾ ਹੈ ਕਿ ਹਾਂ ਭਾਜੀ ਮੇਰਾ ਗਾਣਾ ਕਹਿੰਦਾ, ਵਿੱਚ ਤੇ ਬੋਲਿਆ ਨਹੀਂ ਜਾਂਦਾ।
ਹਾਂ, ਰੋਣਾ ਰੋਣਾ ਆਇਆ। ਇੱਕ ਇੱਕ ਪਿੱਛੇ ਜੇ ਮੈਂ ਤੁਹਾਡਾ ਹਿਮਾਚਲੀ ਗੀਤ ਸੁਣਿਆ ਸੀ, ਮਾਪਿਆਂ ਦਾ ਲਾਡਲਾ, ਉਹ ਉਹ ਅੱਛਾ ਗੀਤ ਤੁਹਾਡਾ ਚੱਲਿਆ ਸੀਗਾ।
ਜੀ ਸਰ, ਜੀ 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 ਕਾਫੀ ਮਕਬੂਲ ਮਿਲਣ ਚ ਵੀ ਹੋ ਗਿਆ ਜੀ। ਮਾਊ ਦਾ ਵੀ ਲਾਡਲਾ ਮੈਂ ਬਾਪੂਏ ਦਾ ਲਾਡਲਾ ਵੋ, ਕਿੰਨਾ ਕਰੀ ਛੱਡਣਾ ਪਰਾਂ, ਓ ਗੋਰੀਏ ਇੰਨਾ ਵੱਡਾ ਕਹਿਰ ਨਾ ਕਮਾ।
ਉਹ ਜਿਹੜੀਆਂ ਪੁਰਾਣੀਆਂ ਘਟਨਾਵਾਂ, ਪੁਰਾਣੀਆਂ ਠੋਕਰਾਂ ਖਾਧੀਆਂ, ਉਹ ਜਦੋਂ ਅੱਖਾਂ ਦੇ ਸਾਹਮਣੇ ਆ ਜਾਂਦੀਆਂ, ਨਵਿਆਂ ਬੰਦਿਆਂ ਦੇ ਉੱਪਰ ਯਕੀਨ ਕਰਨਾ ਔਖਾ ਹੋ ਜਾਂਦਾ।
ਭਾਜੀ ਨਵੇਂ ਬੰਦਿਆਂ ਤੇ ਕੀ, ਮੈਨੂੰ ਆਪਣੇ ਕਲੋਜ਼ੀਆਂ ਤੇ ਨਹੀਂ ਰਿਹਾ।
ਹੂੰ
ਜਦੋਂ ਮੇਰੇ ਨਾਲ ਇਹ ਹਾਲਾਤ ਵਾਪਰਿਆ, ਅਠਾਰਾਂ ਮਿੱਤਰ ਹੁੰਦੇ ਸੀ, ਕੋਈ ਕੰਮ ਨਹੀਂ ਆਇਆ।
ਕਿੰਨੇ ਪੈਸੇ ਦਿੱਤੇ ਸੀ ਉਹਨਾਂ ਨੂੰ?
ਭਾਈ ਲਗਭਗ ਚਾਲੀ ਪੰਤਾਲੀ ਲੱਖ ਰੁਪਏ ਪੰਜਾਬ
ਪੰਤਾਲੀ ਲੱਖ ਰੁਪਈਆ ਕਿਸੇ ਅਨਨੋਨ ਬੰਦੇ ਨੂੰ ਤੁਸੀਂ ਫੜਾਤਾ।
ਜੀ ਫੜਾਤਾ ਜੀ। ਜਦੋਂ ਇਹ ਹਾਲਾਤ ਮੇਰੇ ਨਾਲ ਪੈਦਾ ਹੋਏ, ਕਿਉਂਕਿ ਉਹ ਚਾਲੀ ਪੰਤਾਲੀ ਤੇ ਚੱਲ ਗਿਆ, ਚਾਲੀ ਪੰਤਾਲੀ ਤੋਂ ਉੱਤੇ ਕਈਆਂ ਨੇ ਫਿਰ ਜ਼ਿਆਦਾ ਕਹਿਣਾ ਸ਼ੁਰੂ ਕਰਤਾ, ਜਿਨ੍ਹਾਂ ਦੇ ਨਹੀਂ ਸੀਗੇ ਉਹਨਾਂ ਵੀ ਕਹਿਣਾ ਸ਼ੁਰੂ ਕਰਤਾ ਕਿ ਇਹ ਸਾਡੇ ਇੰਨਾ ਜੀ, ਸਾਡਾ ਇੰਨਾ ਜੀ, ਸਾਡਾ ਇੰਨਾ ਜੀ। ਮੈਂ ਤਾਂ ਬਾਹਰ ਨਿਕਲਣਾ, ਕਦੇ ਵਾਰੰਟ, ਕਦੇ ਇਸ਼ੂ, ਕਦੇ ਸਮਨ, ਕਦੇ ਬਈ ਇਹ ਚੱਲ ਪੈਂਦੇ, ਚੈੱਕ ਬਾਉਂਸ ਹੋ ਗਏ, ਕਈਆਂ ਨੇ ਚੈੱਕ ਬਾਉਂਸ ਲਾ ਹੁਣ ਜਿੱਦਾਂ ਕਿ ਜਦੋਂ ਰੌਲਾ ਪਿਆ ਮੈਂ ਚੈੱਕ ਕੱਟ ਕੇ ਦੇ ਦਿੱਤਾ ਲੋਕਾਂ ਨੂੰ ਕਿ ਭਾਜੀ ਕੋਈ ਗੱਲ ਨਹੀਂ ਮੈਂ ਦੇਣਾ, ਕਿਉਂਕਿ ਮੈਂ ਸੱਚਾ ਸੀ।
ਹੂੰ
ਜਦੋਂ ਮੈਂ ਚੈੱਕ ਕੱਟ ਕੇ ਦੇ ਦਿੱਤੇ, ਬਾਉਂਸ ਹੋਣ ਲੱਗ ਪਏ, ਫਿਰ ਸਮਨ ਜੇ ਉਹ, ਫਿਰ ਬਹੁਤ ਬੁਰੀ ਤਰ੍ਹਾਂ ਫਿਰ ਉੱਠਿਆ, ਫਿਰ ਓਕੇ ਹੋ ਗਿਆ। ਮੇਰੇ ਹਿਮਾਚਲ ਦੀ ਇੱਕ ਗੱਲ ਮੈਨੂੰ ਬਹੁਤ ਖਰਾਬ ਲੱਗਦੀ ਹੈ, ਕੋਈ ਇੱਕ Song ਆਉਂਦਾ ਸਾਰੇ ਸਿੰਗਰ ਉਹਨੂੰ ਰਿਪੀਟ ਕਰੀ ਜਾਂਦੇ ਆ।
ਹੂੰ
ਮੈਂ ਉਸ ਚੀਜ਼ ਤੋਂ ਕੁਛ ਅਲੱਗ ਕਰਨਾ ਚਾਹੁੰਦਾ।
ਖੁਸ਼ਾਮਦੀਦ, ਜੀ ਆਇਆਂ ਨੂੰ, welcome. ਇਸ ਵੇਲੇ ਕੁਝ ਗੱਲਾਂ ਕੁਝ ਗੀਤ ਲੈ ਕੇ ਅਸੀਂ ਹਾਜ਼ਰ ਹੋ ਗਏ Live Punjabi Tv ਤੇ। ਗੱਲਾਂ ਜ਼ਿੰਦਗੀ ਦੇ ਨਾਲ ਜੁੜੀਆਂ, ਗੱਲਾਂ ਜ਼ਿੰਦਗੀ ਦੇ ਸੰਘਰਸ਼ ਦੀਆਂ। ਕਈਆਂ ਨੂੰ ਸੰਘਰਸ਼ ਦੇ ਰਾਹ ਦੇ ਵਿੱਚ ਪਿੱਛੇ ਹਟਣਾ ਪੈਂਦਾ ਹੈ ਤੇ ਕਈ ਲੋਕ ਸੰਘਰਸ਼ ਦੇ ਵਿੱਚੋਂ ਇੱਕ ਨਵੀਂ ਜ਼ਿੰਦਗੀ ਲੱਭ ਲੈਂਦੇ ਨੇ ਤੇ ਉਸ ਮੁਕਾਮ ਤੇ ਪਹੁੰਚਦੇ ਨੇ ਕਿ ਜਿੱਥੋਂ ਫਿਰ ਨਾਮ ਨੂੰ ਮਿਟਾਉਣਾ ਮੁਸ਼ਕਿਲ ਹੋ ਜਾਂਦਾ ਹੈ। ਨਾਮ ਲਿਖਿਆ ਜਾਂਦਾ ਹੈ ਲੋਕਾਂ ਦੇ ਦਿਲਾਂ ਦੇ ਉੱਪਰ ਇੱਕ ਐਸਾ ਹਰਫ ਬਣ ਕੇ ਕਿ ਮੁੜ ਉਹ ਮੁਹੱਬਤ ਦਾ ਅੱਖਰ ਕਦੇ ਵੀ ਮਿਟਦਾ ਨਹੀਂ। ਆਮ ਤੌਰ ਤੇ ਜਦੋਂ ਗਰਮੀ ਦਾ ਮੌਸਮ ਹੋਵੇ ਲੋਕ ਹਿਮਾਚਲ ਵੱਲ ਜਾਂਦੇ ਨੇ, ਪਰ ਅੱਜ ਸਾਡੇ ਜ਼ਿਕਰ ਇੱਥੇ ਗਰਮੀ ਦਾ ਮੌਸਮ ਹੈ ਤੇ ਅਸੀਂ ਹਿਮਾਚਲ ਨੂੰ ਖੁਦ ਆਪਣੇ ਕੋਲ ਸੱਦਿਆ। ਹਿਮਾਚਲ ਦੇ ਮਿੱਠੇ ਲੋਕ, ਮਿੱਠੀ ਬੋਲੀ ਔਰ ਮਿੱਠਾ ਗੀਤ ਸੰਗੀਤ, ਔਰ ਉਸੇ ਹੀ ਗੀਤ ਸੰਗੀਤ ਦੇ ਵਿੱਚੋਂ ਜਨਮਿਆ ਸਾਡਾ ਅੱਜ ਦਾ ਮਹਿਮਾਨ ਮੋਹਿਤ ਰਾਜਾ।
ਹਾਈ ਦੋਸਤੋ, ਮੈਂ ਤੁਹਾਡਾ ਮੋਹਿਤ ਰਾਜਾ ਅੱਜ ਬਹੁਤ ਸ਼ੁਕਰਗੁਜ਼ਾਰ ਹਾਂ Live Punjabi Tv ਦਾ, ਜਿਨ੍ਹਾਂ ਨੇ ਮੈਨੂੰ ਅੱਜ ਜਲੰਧਰ ਦੇ ਵਿੱਚ ਬੁਲਾ ਕੇ ਬਹੁਤ ਮਾਣ ਬਖਸ਼ਿਆ। ਸ਼ੁਕਰਗੁਜ਼ਾਰ ਹਾਂ ਮੈਂ ਸਾਰੀ Live Punjabi Tv
ਜੀ। ਮੋਹਿਤ, ਗੀਤ ਲਿਖਣੇ ਜਿਹੜੇ ਆ ਉਹ ਤੁਹਾਡਾ ਸ਼ੌਂਕ ਰਿਹਾ?
ਜੀ, ਜੀ ਸਰ।
ਪੰਜਾਬੀ ਵੀ, ਹਿਮਾਚਲੀ ਵੀ ਇਹ ਦਿਲ ਦੇ ਵਿੱਚੋਂ ਕਿੱਥੋਂ ਫੁਰਨਾ ਆ ਗਿਆ ਕਿ ਗੀਤ ਲਿਖੇ ਜਾਣ?
ਹਾਂਜੀ, ਜੀ। ਦੇਖੋ ਜੀ, ਆਹ ਗੀਤ ਲਿਖਣ ਦਾ ਮੈਂ ਮਾਤਰ ਉਸ ਟਾਈਮ ਕੋਈ ਏਟਥ ਕਲਾਸ 'ਚ ਸੀਗਾ।
ਅੱਛਾ।
ਅਤੇ ਮੇਰੇ ਪਾਪਾ ਜੋਬ ਕਰਦੇ ਸੀ ਫੋਰੈਸਟ ਡਿਪਾਰਟਮੈਂਟ 'ਚ।
ਅੱਛਾ।
ਅਤੇ ਅਸੀਂ ਰਿਟਾਇਰ ਹੋ ਕੇ ਜਦੋਂ ਘਰ ਗਏ ਅਤੇ ਉੱਥੇ ਚੱਲਦਾ ਸੀ ਉਦੋਂ ਮਾਤਰ ਦੂਰਦਰਸ਼ਨ ਜਲੰਧਰ।
ਹੂੰ।
ਅਤੇ ਉੱਥੇ ਉਦੋਂ ਜਦੋਂ ਨੂਰਪੁਰ ਸੀਗੇ ਅਸੀਂ ਅਤੇ ਉੱਥੇ ਜਲੰਧਰ ਦੂਰਦਰਸ਼ਨ ਨਹੀਂ ਚੱਲਦਾ ਸੀ।
ਹੂੰ।
ਅਤੇ ਜਦੋਂ ਅਸੀਂ ਪਹੁੰਚੇ ਆਪਣੇ ਘਰ, ਆਪਣੇ ਦਾਦਾ ਦਾਦੀ ਜੀ ਦੇ ਘਰੇ, ਅਤੇ ਉੱਥੇ ਮੈਂ ਜਦੋਂ ਦੇਖਿਆ ਤਾਂ ਉੱਥੇ ਡੀ ਡੀ ਪੰਜਾਬੀ ਚੱਲਦਾ ਸੀ।
ਹੂੰ।
ਅਤੇ ਉੱਥੇ ਉਦੋਂ ਬਹੁਤ ਮਕਬੂਲ ਗਾਣਾ ਚੱਲਦਾ ਸੀ ਔਰ ਕਾਫੀ ਅੱਛੇ ਮਕਬੂਲ ਉਸ ਆਰਟਿਸਟ ਸੀਗੇ ਸਾਡੇ ਧਰਮਪ੍ਰੀਤ ਜੀ।
ਹਾਂ।
ਉਹਨਾਂ ਦਾ ਇੱਕ Song ਸੀ ਉਦੋਂ ਡੀ ਡੀ ਪੰਜਾਬੀ 'ਤੇ ਆਉਂਦਾ ਸੀ, ਟੁੱਟੇ ਦਿਲ ਨਹੀਂ ਜੁੜਦੇ। ਅਤੇ ਜਦੋਂ ਮੈਂ ਉਹ ਦੇਖਦਾ ਪਿਆ ਸੀ, ਟੁੱਟੇ ਦਿਲ ਨਹੀਂ ਜੁੜਦੇ ਅੜੀਏ ਤੋੜੀ ਨਾ, ਅਤੇ ਮੈਂ ਦੇਖਿਆ ਕਿ ਇੱਦਾਂ ਦੀ ਗੱਲਬਾਤ ਸ਼ਾਇਦ ਮੈਂ ਵੀ ਕਰ ਸਕਦਾ ਹੈ ਨਾ ਜੀ।
ਹਾਂ, ਵੇਖੀ ਤੋੜੀ ਨਾ ਲਿਖ ਸਕਦਾ। ਹਾਂ।
ਆ ਲੈ ਪਿਆਰ ਨਿਸ਼ਾਨੀ ਛੱਲਾ ਮੋੜੀ ਨਾ, ਟੁੱਟੇ ਦਿਲ ਨਹੀਂ ਜੁੜਦੇ ਅੜੀਏ ਤੋੜੀ ਨਾ।
ਹੂੰ ਹੂੰ
ਭਾਜੀ ਉੱਥੋਂ ਲਿਖਦਾ ਲਿਖਦਾ ਫਿਰ ਮੈਨੂੰ ਨਾ ਕੁਛ ਲਿਖਿਆ, ਫਿਰ ਲਿਖ ਕੇ ਉਹ ਮਿਟਾ ਦਿੱਤੇ, ਫਿਰ ਲਿਖਿਆ, ਫਿਰ ਕੁਛ ਮਿਟਾਏ ਅਤੇ ਕਾਫੀ, ਅਤੇ ਫਿਰ ਮੈਂ ਉਸ ਤੋਂ ਬਾਅਦ ਮਿਲਿਆ ਜਾ ਕੇ ਕਾਫੀ ਮਤਲਬ ਹਾਸੇ 'ਚ ਮੈਂ ਹੁਣ ਗਾਣੇ ਤਾਂ ਲਿਖ ਲਏ, ਹੁਣ ਦੇਵਾਂ ਕਿਹਨੂੰ?
ਹੂੰ ਹੂੰ।
ਅਤੇ ਫਿਰ ਨਾਲ ਨਾਲ ਮੈਨੂੰ ਮਿਲਦੇ ਗਏ ਨਏ ਨਏ ਆਰਟਿਸਟ ਆਰਟਿਸਟ, ਲੇਕਿਨ ਗੱਲ ਕਿਤੇ ਨਹੀਂ ਬਣੀ, ਬਾਂਹ ਨਹੀਂ ਫੜੀ।
ਅੱਛਾ, ਕਿਸੇ ਨੇ ਬਾਂਹ ਨਹੀਂ ਫੜੀ? ਹੂੰ
ਫਿਰ ਮੇਰੇ ਨਾਲ ਦੇ ਹੀ ਮੇਰੇ ਗੁਰੂ ਜੀ ਨੇ ਆਪਣੇ ਰੋਮੀ ਰੰਜਨ ਜੀ, ਜੋ ਕਿ ਬਾਅਦ 'ਚੋਂ ਗੁਰੂ ਜੀ ਬਣ ਗਏ, ਅਤੇ ਉਹਨਾਂ ਦਾ ਮੈਨੂੰ ਬਾਰੇ ਕਿੰਨੇ ਦੱਸਿਆ ਕਿ ਉਹ ਸਿੰਗਰ ਨੇ ਪਠਾਨਕੋਟ ਸਾਡੇ ਨੇੜੇ ਦੇ ਹੀ ਆ ਅਤੇ ਉਹਨਾਂ ਨੂੰ ਮਿਲ।
ਹੂੰ ਜੀ। ਹੂੰ ਜੀ। ਹੂੰ।
ਅਤੇ ਮੈਂ ਭਾਜੀ ਡਿੱਗਦਾ ਢਹਿੰਦਾ ਮੈਂ ਪਹੁੰਚ ਗਿਆ ਜਲੰਧਰ ਸਿਟੀ 'ਚ, ਜਲੰਧਰ ਜੀ।
ਜਲੰਧਰ ਆ ਗਏ। ਹੂੰ
ਅਤੇ ਮੈਂ ਕਾਲ ਕੀਤਾ, ਮੈਂ ਭਾਜੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਔਰ ਮੈਂ ਗਾਣੇ ਲਿਖਦਾ
ਹੂੰ। ਅੱਛਾ, ਜਦੋਂ ਪਹਿਲਾਂ ਕਾਲ ਕੀਤੀ ਆ ਰੋਮੀ ਰੰਜਨ, ਉਹਨਾਂ ਦਾ ਰਿਐਕਸ਼ਨ ਕੀ ਸੀ?
ਜੀ। ਜੀ। ਰਿਐਕਸ਼ਨ ਸੀਗਾ ਭਾਜੀ ਦਾ ਕਿ ਹਾਂ ਵੀ ਕਿੱਥੋਂ ਦੇ ਹੋ?
ਹੂੰ
ਮੈਂ ਭਾਜੀ ਮੈਂ ਹਿਮਾਚਲ ਦਾ। ਹਿਮਾਚਲ ਕਿੱਥੋਂ?
ਹੂੰ ਹੂੰ ਹੂੰ।
ਮੈਂ ਭਾਜੀ ਨੂਰਪੁਰ ਦਾ। ਮੈਂ ਪਠਾਨਕੋਟ ਦਾ। ਅਤੇ ਭਾਜੀ ਨੇ ਕਿਹਾ ਕਿ ਤੂੰ ਮੇਰੇ ਕੋਲ ਆ ਜਾ ਅਤੇ ਵੇਖ ਲੈਂਦੇ ਹਾਂ ਕੀ ਕਰਦਾ।
ਆ ਜਾ। ਹੂੰ।
ਜਦੋਂ ਮੈਂ ਗਿਆ ਅਤੇ ਨਕੋਦਰ ਚੌਂਕ ਮੈਨੂੰ ਕਿਹਾ ਕਿ ਇਹਨਾਂ ਦਾ ਟੀ ਵੀ ਸੈਂਟਰ ਆ ਤੁਹਾਡਾ, ਤੇ ਮੈਂ ਦੂਰਦਰਸ਼ਨ, ਹਾਂਜੀ ਹਾਂਜੀ ਦੂਰਦਰਸ਼ਨ 'ਚ ਭਾਜੀ ਸੀਗੇ, ਤੇ ਦੂਰਦਰਸ਼ਨ 'ਚ ਆ ਜਾ।
ਹੂੰ। ਦੂਰਦਰਸ਼ਨ ਜੌਬ ਕਰਦੇ। ਹੂੰ।
ਜਦੋਂ ਭਾਜੀ ਮੈਂ ਦੂਰਦਰਸ਼ਨ 'ਚ ਗਿਆ ਤੇ ਬਾਹਰ ਪਾਸ ਵਗੈਰਾ ਬਣਦਾ ਹੁੰਦਾ ਸੀ। ਹੁਣ ਮੈਨੂੰ ਤਾਂ ਇਹਨਾਂ ਗੱਲਾਂ ਦਾ ਕੋਈ ਪਤਾ ਨਹੀਂ ਸੀ। ਹਾਂ, ਕਹਿੰਦੇ ਪਾਸ ਬਣਵਾ ਕੇ ਅੰਦਰ ਨੂੰ ਆ ਜਾ।
ਹੂੰ।
ਪਾਸ ਬਣਾ ਕੇ ਅੰਦਰ ਨੂੰ, ਮੈਨੂੰ ਅੱਜ ਵੀ ਯਾਦ ਹੈ, ਉੱਥੇ ਆਪਾਂ ਜਦੋਂ ਅੰਦਰ ਇੰਟਰ ਹੋਏ ਤੇ ਭਾਜੀ ਕਹਿੰਦੇ ਕੰਟੀਨ 'ਚ ਮਿਲਦੇ ਆ।
ਹੂੰ।
ਭਾਜੀ ਕੰਟੀਨ 'ਚ, ਹੁਣ ਮੈਂ ਉਹਨਾਂ ਨੂੰ ਜ਼ਿਆਦਾ ਪਹਿਚਾਣਦਾ ਵੀ ਨਹੀਂ ਸੀ। ਉਹ ਕੈਸਟ ਦੇ ਰੈਪਰ ਤੋਂ ਮੈਂ ਜੱਜ ਕਰਦਾ ਪਿਆ ਸੀ ਕਿ ਕੌਣ ਨੇ।
ਹੂੰ।
ਭਾਜੀ ਦੇ ਇੱਕ ਹੇਅਰ ਸੀਗੇ ਬੜੇ ਬੜੇ ਅੱਛੇ ਅੱਛੇ, ਤੇ ਮੈਂ ਉਹਨਾਂ ਤੋਂ ਜੱਜ ਕਰ ਲਿਆ ਕਿ ਭਾਜੀ ਨੇ ਇਹ।
ਹੂੰ ਹੂੰ
ਫਿਰ ਭਾਜੀ ਆ ਗਏ, ਭਾਜੀ ਮੈਨੂੰ ਇੱਦਾਂ ਦੀ ਕੋਈ ਗੱਲ ਨਹੀਂ, ਮੈਨੂੰ ਬੜੇ ਅੱਛੇ ਢੰਗ ਨਾਲ ਮਿਲੇ।
ਹੂੰ।
ਔਰ ਮੈਨੂੰ ਅੱਜ ਵੀ ਯਾਦ ਹੈ ਕਿ ਉੱਥੇ ਬੈਠੇ ਸੀ ਉਸਤਾਦ ਪ੍ਰੀਤਮ ਸਿੰਘ ਤਿਵਾੜੀ ਜੀ,
ਅੱਛਾ,
ਜਿਨ੍ਹਾਂ ਦਾ ਸ਼ਾਇਦ ਸੌਂਗ ਹੈ, ਮੈਨੂੰ ਇੰਨਾ ਕੀ ਪਤਾ ਹੈ ਕਿ ਮੈਂ ਬੱਸਾਂ ਲੁਧਿਆਣੇ ਦੀਆਂ ਤੱਕਦਾ ਰਿਹਾ।
ਪ੍ਰੀਤ ਮਹਿੰਦਰ ਤਿਵਾੜੀ।
ਹਾਂਜੀ, ਸ਼ਾਇਦ ਇਹਨਾਂ ਦਾ ਇੱਦਾਂ ਸੀਗਾ ਸੀ।
ਹੂੰ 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 ਹੂੰ
ਉਹ ਬੈਠੇ ਹੋਏ ਸੀ ਤੇ ਭਾਜੀ ਕਹਿੰਦੇ ਸੁਣਾ ਮੈਨੂੰ, ਮੈਂ ਸੁਣਾਇਆ ਭਾਜੀ ਨੂੰ। ਤੇ ਜਦੋਂ ਭਾਜੀ ਨੂੰ ਇੱਕ ਗਾਣਾ ਮੇਰਾ ਜਿਹੜਾ ਕਿ ਪਹਿਲਾ ਬੋਲਿਆ, ਉਹ ਪਹਿਲਾਂ ਹੀ ਭਾਜੀ ਨੂੰ ਚੰਗਾ ਲੱਗਿਆ।
ਹੂੰ।
ਭਾਜੀ ਕਹਿੰਦੇ ਵੀ ਮੈਨੂੰ ਲਿਖ ਕੇ ਦੇ ਜਾ ਦੋ ਲਾਈਨਾਂ ਉੱਤੇ ਦੀਆਂ। ਤੇ ਮੈਂ ਕਿਹਾ ਭਾਜੀ ਮੇਰੇ ਕੋਲ ਪੈਨ ਨਹੀਂ ਹੈਗਾ।
ਹੂੰ।
ਤੇ ਉਹ ਕਹਿੰਦੇ ਭਾਜੀ ਪੈਨ ਦੱਸਿਓ। ਉਹ ਉਹਨਾਂ ਦਾ ਪੈਨ ਤਿਵਾਰੀ ਹੋਰਾਂ ਦਾ ਪੈਨ ਸੀ ਉਹ, ਤੇ ਤਿਵਾਰੀ ਹੋਰਾਂ ਦਾ ਪੈਨ ਸੀ, ਕਲਮ ਸੀ।
ਆਹਾ, ਪ੍ਰੀਤ ਮਹਿੰਦਰ ਤਿਵਾੜੀ ਹੋਣਾ ਦੇ ਭਾਈ ਪਹਿਲਾ ਗਾਣਾ ਲੈ ਕੇ ਉਹਨਾਂ ਦੇ ਨਾਲ ਦਿੱਤਾ।
ਹਾਂ, ਉਹਨਾਂ ਤੋਂ ਪੈਨ ਮੰਗ ਕੇ ਮੈਂ ਲਿਖਿਆ ਸੀ।
ਹਾਂ,
ਤੇ ਉਹ ਸੀਗਾ, ਚੁੱਪ ਕਰ ਜਾ ਨੀ ਹੁਣ ਕਾਹਤੋਂ ਰੋਂਦੀ ਏ, ਮੇਰੇ ਹੱਥ ਚੋਂ ਬੋਤਲ ਖੋਂਦੀ ਏ, ਜਿਹਨੂੰ ਮੂੰਹ ਨਾ ਲਾਈ ਫਿਰਦੇ ਆ ਉਹਨੂੰ ਹੱਥੀਂ ਸੱਟ ਜਾਂਗੇ, ਨੀ ਤੂੰ ਚੇਤੇ ਆਣੋਂ ਹਟ ਜਾ, ਅਸੀਂ ਪੀਣੋਂ ਹਟ ਜਾਂਗੇ।
ਵਾਹ ਜੀ ਵਾਹ। ਔਰ ਇਹ ਬਹੁਤ ਹੀ ਮਕਬੂਲ ਗੀਤ ਹੋਇਆ ਸੀ, ਤੂੰ ਚੇਤੇ ਆਉਣੋਂ ਹਟ ਜਾ ਅਸੀਂ ਪੀਣੋਂ ਹਟ ਜਾਂਗੇ। ਇਸ ਗੀਤ ਦੇ ਨਾਲ ਰੋਮੀ ਰੰਜਨ ਹੁਣਾਂ ਨੇ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਦਿਲਾਂ ਦਾ ਪਿਆਰ ਖੱਟਿਆ, ਮੁਹੱਬਤ ਲਈ ਹੈ, ਝੋਲੀਆਂ ਨੱਕੋ ਨੱਕ ਭਰੀਆਂ।
ਜੀ ਜੀ, ਬਹੁਤ ਮਕਬੂਲ ਜੀ ਜੀ।
ਮੋਹਿਤ ਰਾਜਾ ਨੂੰ ਕੀ ਮਿਲਿਆ?
ਉਸ ਟਾਈਮ ਤੇ ਕੁਛ ਨਹੀਂ ਸੀ ਜੀ, ਜੋ ਵੀ ਹੈ ਆਪਣੇ ਮੁਕਾਬਲੇ ਹੋਏ ਸੀ, ਇਸ ਟਾਈਮ ਵੀ ਕੁਛ
ਹੁਣ ਕੀ ਆ? ਨਹੀਂ, ਉਸ ਟਾਈਮ ਤੇ ਕਿਸੇ ਨੇ ਮੋਹਿਤ ਰਾਜਾ ਨੂੰ ਲੱਭਿਆ ਇੰਨਾ ਹਿੱਟ ਗੀਤ ਹੋਣ ਤੋਂ ਬਾਅਦ?
ਨਹੀਂ ਨਹੀਂ ਲੱਭਿਆ, ਨਹੀਂ ਲੱਭਿਆ, ਨਹੀਂ ਲੱਭਿਆ, ਗੁੰਮਨਾਮ
ਨਹੀਂ ਲੱਭਿਆ, ਗੁਮਨਾਮ ਹੋ ਗਿਆ। ਪਹਿਲਾ ਹੀ ਗੀਤ, ਪਹਿਲਾ ਹੀ ਹਿੱਟ ਤੇ ਪਹਿਲੇ ਤੋਂ ਬਾਅਦ ਹੀ ਗੁਮਨਾਮ ਕਿਉਂ?
ਗੁੰਮਨਾਮ ਹੋ ਗਿਆ ਜੀ। ਕਿਉਂਕਿ ਭਾਜੀ ਉਹ ਗਾਣੇ ਦੇ ਜੋ ਬੋਲ ਸੀਗੇ, ਜੋ ਉਹਨਾਂ ਨੇ ਬੋਲਿਆ, ਉਹਦੇ ਗਾਣੇ ਦੀ ਵਰਡਿੰਗ 'ਚ ਮੇਰਾ ਨਾਂ ਨਹੀਂ ਸੀਗਾ। ਹਾਂ, ਰੈਪਰ 'ਤੇ ਜ਼ਰੂਰ ਸੀ,
ਅੱਛਾ, ਰੈਪਰ ਤੇ ਨਾਮ ਸੀ, ਗਾਣੇ ਦੇ ਵਿੱਚ ਨਾਮ ਨਹੀਂ ਸੀ।
ਨਹੀਂ ਸੀ ਭਾਜੀ, ਇਸ ਕਰਕੇ ਮੈਨੂੰ ਲੋਕਾਂ ਨੇ ਨਹੀਂ ਲੱਭਿਆ।
ਤੇ ਜਦੋਂ ਫਿਰ ਗਾਣਾ ਸੁਣਿਆ, ਕੀ ਦਿਲ ਤੇ ਕੀ ਬੀਤੀ ਜਦੋਂ ਇਹ ਗਾਣਾ ਸੁਣਿਆ?
ਭਾਜੀ ਉਹ ਤੁਸੀਂ ਤੇ ਮੈਂ ਹੀ ਜਾਣਦਾ ਕਿ ਉਸ ਟਾਈਮ ਕਿਵੇਂ ਆਪਣੇ ਆਪ ਨੂੰ ਸੰਭਾਲਿਆ, ਲੇਕਿਨ ਕੁਝ ਕਹਿ ਹੀ ਨਹੀਂ ਸਕਦਾ ਸੀ, ਕਿਹਨੂੰ ਕਹਿਣਾ ਸੀ।
ਹੂੰ
ਹਾਂਜੀ, ਜਦੋਂ ਕੋਈ ਵੱਡਾ ਸਿੰਗਰ ਗਾਣੇ ਗਾਉਂਦਾ ਸੀ ਤੇ ਉਹ ਕਹਿੰਦਾ ਸੀ ਕਿ ਤੇਰਾ ਨੂੰ ਇੰਨਾ ਬੜਾ ਕਿ ਤੇਰਾ ਗਾਣਾ ਗਾ ਤਾ, ਛੋਟਾ ਕਹਿੰਦਾ ਕਿ ਤੂੰ ਸੀ ਹੈ ਕੀ ਹੈ, ਤੇ ਇੱਦਾਂ ਹੀ ਚੱਲਦਾ ਰਿਹਾ।
ਹੂੰ। ਜਾਣੀ ਕਿ ਦਿਲ ਬਹੁਤ ਦੁਖੀ ਹੋਇਆ।
ਦੁਖੀ ਹੋਇਆ ਭਾਜੀ।
ਮੋਹਿਤ, ਜਦੋਂ ਇਹ ਇੰਨਾ ਕੁਝ ਹੋ ਗਿਆ, ਇੰਨਾ ਵੱਡਾ ਗਾਣਾ ਵੀ ਆ ਗਿਆ, ਪਰ ਜਾਣਦਾ ਫਿਰ ਵੀ ਨਹੀਂ ਸੀ ਕੋਈ, ਪਤਾ ਵੀ ਸੀ ਕਿ ਮੈਂ ਲਿਖਿਆ।
ਹਾਂਜੀ ਹਾਂਜੀ ਜੀ ਜੀ ਹਾਂ, ਲੇਕਿਨ ਜੀ ਬਿਲਕੁਲ, ਲੇਕਿਨ ਅੱਜ ਕੱਲ੍ਹ ਕੌਣ ਸੁਣਦਾ ਕਿ ਆ ਭਾਜੀ ਮੇਰਾ ਗਾਣਾ ਕਹਿੰਦਾ, ਵਿੱਚ ਤੇ ਬੋਲਿਆ ਨਹੀਂ ਜਾਂਦਾ, ਰੈਪਰ ਕਿਹਨੂੰ ਕਿਹਨੂੰ ਵਿਖਾਉਂਦਾ।
ਹਾਂ, ਰੋਣਾ ਰੋਣਾ ਆਇਆ? ਹੂੰ ਹੂੰ ਵੀ ਜੇਬ 'ਚ ਪਾ ਕੇ ਕੈਸਟ ਦਾ ਰੈਪਰ ਦਿਖਾਉਂਦਾ ਕਿ ਆਹ ਮੈਂ ਲਿਖਿਆ।
ਹਾਂ, ਉਹ ਫਿਰ ਉਹ ਚੰਗਾ ਨਹੀਂ ਲੱਗਦਾ।
ਅੱਛਾ, ਉਹਦਾ ਪੈਸੇ ਉਹਦਾ ਰੈਪਰ ਸਾਂਭ ਕੇ ਰੱਖਿਆ ਤੁਸੀਂ?
ਰੈਪਰ ਕਾਫੀ ਚਿਰ ਸਾਂਭਿਆ, ਸ਼ਾਇਦ ਹੁਣ ਵੀ ਹੋਵੇ ਜੀ।
ਅੱਛਾ ਅੱਛਾ, ਫਿਰ ਉਸ ਤੋਂ ਬਾਅਦ ਮੋਹਿਤ ਇੱਥੇ ਪੰਜਾਬ ਕਿੰਨਾ ਚਿਰ ਰਹੇ?
ਪੰਜਾਬ ਭਾਜੀ ਮੈਂ ਦੋ ਹਜ਼ਾਰ ਜੇ ਲਗਭਗ ਪੰਜ ਨੂੰ ਆ ਗਿਆ ਸੀ ਤੇ ਮੈਂ ਗਿਆਰਾਂ ਨੂੰ ਚਲ ਗਿਆ ਸੀ, ਚਲ ਗਿਆ ਜੀ।
ਹੂੰ ਵਾਪਸ ਚਲ ਗਏ। ਅੱਛਾ, ਵਾਪਸ ਚਲ ਗਏ ਪੰਜਾਬ ਤੋਂ, ਇੱਥੋਂ ਸਾਰਾ ਕੁਝ ਛੱਡ ਕੇ। ਲੱਗਾ ਕਿ ਪੰਜਾਬ ਨੇ ਕੁਝ ਦੇਣਾ ਨਹੀਂ, ਕਿ ਹੁਣ ਮੇਰੀ ਇੱਥੇ ਗੱਲ ਬਣਨੀ ਨਹੀਂ?
ਨਹੀਂ ਜੀ, ਬਿਲਕੁਲ ਭਾਜੀ,
ਫਿਰ ਹਿਮਾਚਲ ਚਲੇ ਗਏ ਵਾਪਸ, ਉੱਥੇ ਜਾ ਕੇ ਫਿਰ ਕੀ ਕੀਤਾ?
ਚਲ ਗਿਆ ਜੀ। ਭਾਜੀ ਉੱਥੇ ਜਾ ਕੇ ਆਪਣੇ ਮੈਂ ਫਿਰ ਡਾਵਾਂ ਡੋਲ ਰਿਹਾ ਅਤੇ ਬਿਜ਼ਨਸ ਵੀ ਕੀਤਾ।
ਹੂੰ
ਮਸ਼ਰੂਮ ਫਾਰਮ ਬਹੁਤ ਵੱਡਾ ਮੈਂ ਉਸ ਟਾਈਮ ਸੰਨ ਦੋ ਹਜ਼ਾਰ ਗਿਆਰਾਂ 'ਚ ਪੰਜ ਲੱਖ ਦੀ ਲਾਗਤ ਨਾਲ ਰੈਡੀ ਕੀਤਾ।
ਅੱਛਾ।
ਉਸ ਟਾਈਮ ਬਹੁਤ ਹੁੰਦਾ ਸੀ, ਲੇਕਿਨ ਉਹ ਮੁਕੱਦਰਾਂ ਦੀ ਗੱਲ ਹੁੰਦੀ ਹੈ ਕਿ ਉਹ ਵੀ ਗਰਮੀ ਦੀ ਵਜ੍ਹਾ ਨਾਲ ਮਸ਼ਰੂਮ ਸਿਰਫ ਦੋ ਮਹੀਨੇ ਹੀ ਚਲੀ, ਜਨਵਰੀ ਫਰਵਰੀ, ਅਤੇ ਉਹ ਦੋ ਹਜ਼ਾਰ ਮੇਰੇ ਖਿਆਲ ਪਤਾ ਨਹੀਂ ਬਾਰਾਂ ਦੀ ਗੱਲ ਆ, ਅਤੇ ਛੇ ਫਰਵਰੀ ਨੂੰ ਬਰਫ਼ ਪਈ ਸੀ ਉੱਥੇ ਬਹੁਤ ਜ਼ਿਆਦਾ, ਨੂਰਪੁਰ 'ਚ ਵੀ ਪੈ ਗਈ ਸੀ, ਸਨੋਫਾਲ ਹੋ ਗਿਆ ਸੀ ਅਤੇ ਉਹਦੇ ਨਾਲ ਫਿਰ ਉਹ ਮਸ਼ਰੂਮ ਜੋ ਖਤਮ ਹੋ ਗਈ।
ਹਾਂ। ਹੂੰ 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 ਅੱਛਾ। ਹੂੰ ਹੂੰ
ਫਿਰ ਡਿੱਗ ਗਿਆ, ਫਿਰ ਉੱਠਿਆ, ਫਿਰ ਸਟੋਨ ਕ੍ਰੈਸ਼ਰ ਵੀ ਕੀਤਾ, ਉਹ ਬੜੇ ਉੱਚੇ ਪੱਧਰ 'ਤੇ ਹੁੰਦਾ।
ਅੱਛਾ। ਇਹ ਬੱਜਰੀ ਬੁੱਜਰੀ ਦਾ ਜਿਹੜਾ ਕਾਰੋਬਾਰ ਜਿਹਨੂੰ ਕਹਿੰਦੇ ਆਪਾਂ, ਕੋਈ ਗਟਕਾ ਗੁਟਕਾ ਇਹ ਉਹ ਕਈ ਕੁਛ।
ਹਾਂਜੀ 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 ਹਾਂਜੀ।
ਅੱਛਾ, ਤੇ ਉਹ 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 ਕੀ ਉਹ ਉਹ ਕਾਰੋਬਾਰ ਫਿਰ ਕਿੱਦਾਂ ਮਿਲਿਆ ਜਾਂ ਕਿੱਥੇ ਤੱਕ?
ਉਹ ਕਾਰੋਬਾਰ ਭਾਜੀ ਮਤਲਬ ਹੈ ਕਿ ਉਹਦੇ ਵਿੱਚ ਸ਼ੇਅਰ ਬੜੇ ਵੱਡੇ ਹੁੰਦੇ ਆ।
ਅੱਛਾ।
ਮੈਂ ਖਿਲਾੜੀ ਛੋਟਾ ਸੀ, ਵੱਡੇ ਮੈਦਾਨ 'ਚ ਵੜ ਗਿਆ, ਉੱਥੇ ਵੀ ਡਾਗਾ ਡੋਲ ਚੱਲ ਕੇ ਅੱਜ ਵੀ ਚੱਲੀ ਜਾਂਦਾ ਨੋਰਮਲ।
ਅੱਛਾ। ਅੱਛਾ, ਉਹ ਹੁਣ ਵੀ ਚੱਲਦਾ ਜਾਂ ਕੰਮ ਉਹ ਬੰਦ ਹੋ ਗਿਆ?
ਨਹੀਂ, ਹੁਣ ਬੰਦ ਔਖਾ ਥੋੜ੍ਹਾ।
ਅੱਛਾ ਜੀ, ਉਸ ਕੰਮ ਦੇ ਵਿੱਚੋਂ ਕਮਾਈ ਕੀਤੀ?
ਹਾਂ, ਕੀਤੀ ਥੋੜ੍ਹੀ ਬਹੁਤ ਜੀ।
ਕਮਾਈ ਕੀਤੀ। ਜਦੋਂ ਕੰਮ ਚੰਗਾ ਹੋ ਜਾਂਦਾ ਨਾ ਬੰਦੇ ਦਾ, ਫਿਰ ਉਹ ਬੰਦਾ ਆਪਣੇ ਕਹਿੰਦਾ ਕਿ ਯਾਰ ਹੁਣ ਸ਼ੌਂਕ ਪੂਰਾ ਕਰ ਲਈਏ। ਤੇ ਸ਼ੌਂਕ ਪੂਰਾ ਕਰਨ ਦੇ ਵਾਸਤੇ ਮੋਹਿਤ ਰਾਜਨ ਨੇ ਫਿਰ ਭਾਵੇਂ ਹਿਮਾਚਲ ਦੇ ਵਿੱਚ ਹੀ ਸੀ, ਆਪਣੀ ਭੂਮੀ ਦੇ ਨਾਲ ਜੁੜੇ ਹੋਏ ਜਾਂ ਕੁਝ ਹੋਰ ਪੰਜਾਬ ਦੇ ਨਾਲ ਜੁੜੇ ਹੋਏ, ਕੋਈ ਇਦਾਂ ਦੇ ਕੋਈ ਕੰਮ, ਕੋਈ ਸ਼ੋਅ ਵਗੈਰਾ ਕਰਵਾਉਣ ਦੀ ਕੋਈ ਕੋਸ਼ਿਸ਼ ਕੀਤੀ?
ਸ਼ੋਅ ਭਾਜੀ ਮਿੰਜਰ ਦੇ ਮੇਲੇ, ਕੁੱਲੂ ਦੇ ਦੁਸ਼ਹਿਰੇ, ਸ਼ਿਵਰਾਤਰੀ, ਬੈਜਨਾਥ, ਹਿਮਾਚਲ ਦਾ ਐਸਾ ਕੋਈ ਸ਼ੋਅ ਨਹੀਂ ਜਿੱਥੇ ਮੈਂ ਸ਼ੋਅ ਨਹੀਂ ਕੀਤਾ ਭਾਜੀ।
ਹੂੰ ਅੱਛਾ
ਪੰਜਾਬ ਦਾ ਕੋਈ ਐਡਾ ਆਰਟਿਸਟ ਨਹੀਂ ਜੋ ਮੈਂ ਉੱਥੇ ਲੈ ਕੇ ਨਹੀਂ ਗਿਆ।
ਅੱਛਾ।
ਜੀ ਸਰ।
ਤੇ ਕਿੱਦਾਂ ਚੱਲਦਾ ਸੀ ਕੰਮ, ਵਧੀਆ ਚੱਲਦਾ ਸੀ?
ਜੀ ਬਹੁਤ ਵਧੀਆ ਜੀ।
ਫਿਰ
ਅਤੇ ਫਿਰ ਮੈਂ ਨਾ ਇੱਕ ਐਸੀ ਇੱਕ ਵਾਰਦਾਤ ਹੋ ਗਈ ਮੇਰੇ ਨਾਲ, ਆਪਣਾ ਬਣਾ ਕੇ ਕਿਸੇ ਨੇ ਇੱਦਾਂ ਲੁੱਟ ਲਿਆ ਕਿ ਉੱਠਣ ਜੋਗਾ ਹੀ ਨਹੀਂ ਛੱਡਿਆ।
ਹੂੰ ਅੱਛਾ,
ਹਾਂਜੀ, ਉਹਦੇ ਵਿੱਚ ਇਹ ਹੈ ਕਿ ਟਾਰਗੇਟ ਮੈਂ ਹੋ ਗਿਆ।
ਕੀ ਹੋਇਆ ਸੀ?
ਉਹ ਭਾਜੀ ਗੱਲ ਇੱਦਾਂ ਹੋਈ ਕਿ ਮੈਂ ਸ਼ੋਅ ਕਰ ਰਿਹਾ ਸੀ, ਸਾਡੇ ਇੱਕ ਬਨਈ ਇਲਾਕਾ ਪੈਂਦਾ ਧਰਮਸ਼ਾਲਾ ਦੇ ਨੇੜੇ।
ਅੱਛਾ।
ਜਦੋਂ ਆਪਾਂ ਸ਼ੋਅ ਕਰਤਾ ਉੱਥੇ ਜਸ਼ਨਦੀਪ ਸਵੀਟੀ ਸ਼ੋਅ 'ਤੇ ਸੀਗੇ, ਅਤੇ ਜਦੋਂ ਮੈਂ ਸ਼ੋਅ ਕਰਤਾ ਅਤੇ ਅਗਲੀ ਗੱਡੀ ਉਹਨਾਂ ਦੀ ਪਿਛਲੀ ਗੱਡੀ 'ਚ ਮੈਂ ਸੀ, ਅਤੇ ਇੱਕ ਐਂਟਰੀ ਆਉਂਦੀ ਹੈ ਓਡੀ ਗੱਡੀ ਦੀ ਬਲੈਕ ਕਲਰ, ਅਤੇ ਉਹਦੇ ਵਿੱਚ ਇੱਕ ਯੰਗ ਮੈਨ ਇੱਦਾਂ ਦਾ ਬਾਹਰ ਆਉਂਦਾ ਹੈ ਕਿ ਸਲਮਾਨ ਖਾਨ ਟਾਈਪ।
ਹੂੰ ਅੱਛਾ। ਹੂੰ
ਉਹ ਕਹਿੰਦਾ ਕਿ ਆਹ ਤੁਹਾਨੂੰ ਸ਼ੋਅ ਮੈਂ ਦੇਣੇ ਆ ਮਨਾਲੀ ਦੇ, ਕਿੱਥੋਂ ਦੇ ਵੀ। ਉਹਨਾਂ ਨੇ ਮੈਨੂੰ ਦੋ ਸ਼ੋਅ ਵੀ ਦਿੱਤੇ, ਕਿਉਂਕਿ ਜੇ ਅਗਰ ਮੈਂ ਗੱਲ ਤੁਹਾਨੂੰ ਪੂਰੇ ਵਿਸਤਾਰ 'ਚ ਲੱਗਾ ਸੁਣਾਉਣ ਤਾਂ ਉਹ ਬਹੁਤ ਲੰਬੀ ਚਲੇ ਜਾਣੀ ਹੈ।
ਹੂੰ ਜੀ ਨਹੀਂ, ਅਸੀਂ ਵਿਸਤਾਰ ਚ ਸੁਣਨੀ ਚਾਹਾਂਗੇ।
ਜੀ। ਤੋ ਉਹਨਾਂ ਨੇ ਮੈਨੂੰ ਕਿਹਾ ਕਿ ਤੁਹਾਨੂੰ ਸ਼ੋਅ ਦਿਆਂਗੇ। ਉਹਨਾਂ ਨੇ ਮੈਨੂੰ ਸ਼ੋਅ ਵੀ ਦਿੱਤੇ, ਕਿਸੇ 'ਚ ਮੈਨੂੰ ਪੰਜਾਹ ਹਜ਼ਾਰ ਬਚਿਆ, ਕਿਸੇ 'ਚ ਸੱਠ ਹਜ਼ਾਰ ਬਚ ਗਿਆ।
ਹੂੰ
ਅਤੇ ਇੱਕ ਵਾਰ ਮੈਨੂੰ ਘਰੇ ਬੁਲਾਇਆ ਉਹਨਾਂ ਨੇ ਕਿ ਤੁਸੀਂ ਸਾਡੇ ਘਰੇ ਆਉਣਾ, ਹੋਰ ਘਰ ਦੀ ਸ਼ਾਨ ਸ਼ੌਕਤ ਦੇਖ ਕੇ।
ਤੁਸੀਂ ਸ਼ੋਅ ਆਰਗੇਨਾਈਜ਼ਰ ਬਣ ਗਏ ਹੈ ਨਾ, ਜਿਹੜੇ ਕਿ ਕਲਾਕਾਰਾਂ ਨੂੰ ਹਾਇਰ ਕਰਕੇ ਤੁਸੀਂ ਸ਼ੋਅ ਕਰਦੇ ਹੁੰਦੇ ਸੀ।
ਹਾਂਜੀ ਜੀ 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 ਬਿਲਕੁਲ। ਔਰ ਉਸ ਟਾਈਮ ਸਮੇਂ ਇੱਦਾਂ ਦਾ ਸੀ ਕਿ ਕਿਸੇ ਵੀ ਆਰਟਿਸਟ ਦਾ ਕਿਸੇ ਕੋਲ ਕੰਟੈਕਟ ਨਹੀਂ ਲੱਭਦਾ ਹੁੰਦਾ ਸੀ।
ਅੱਛਾ। ਹੂੰ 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 ਅੱਛਾ, ਫਿਰ ਤੁਸੀਂ ਉਹਨਾਂ ਦੇ ਘਰ ਚਲੇ ਗਏ, ਫਿਰ ਕੀ ਹੋਇਆ?
ਇਸ ਤੁਹਾਨੂੰ ਦੋ ਹਜ਼ਾਰ ਦਸ ਜੀ ਸਰ।
ਫਿਰ ਘਰ ਚਲੇ ਗਏ ਤਾਂ ਉਹਨਾਂ ਦੀ ਸ਼ਾਨ ਸ਼ੌਕਤ ਇੱਦਾਂ ਸੀ ਕਿ ਕਿਸੇ ਪ੍ਰਕਾਰ ਦਾ ਕੋਈ ਸ਼ੱਕ ਸ਼ਬਾ ਹੀ ਨਹੀਂ ਸੀਗਾ।
ਅੱਛਾ।
ਬਹੁਤ ਅੱਛੇ ਇਨਸਾਨ, ਠੀਕ ਹੈ ਜੀ।
ਹੂੰ
ਉਹਨਾਂ ਨੇ ਮੈਨੂੰ ਪਹਿਲੇ ਫਾਇਦਾ ਦਿੱਤਾ ਕੰਮ ਦੇ ਕੇ, ਦੇ ਤੇ ਦੋ ਤਿੰਨ ਸ਼ੋਅ ਦੇ ਹਾਂ, ਪੰਜਾਹ ਸੱਠ ਹਜ਼ਾਰ ਕਿਸੇ ਤੋਂ ਬਚੇ, ਪੰਜਾਹ ਕਿਸੇ ਜੋ ਵੀ ਇੱਕ ਸ਼ੋਅ ਤੋਂ ਸਾਨੂੰ ਹੈ ਨਾ ਆਪਣੇ ਪਰਦੇ ਨਾਲ ਬਚਦਾ, ਉਹ ਬਚ ਗਿਆ।
ਹੂੰ ਦੋ ਤਿੰਨ ਸ਼ੋਅ ਦੇ ਦਿੱਤੇ, ਉਹਦੇ ਵਿੱਚੋਂ ਤੁਹਾਨੂੰ ਪੈਸਾ ਵੀ ਬਚ ਗਿਆ। ਜੀ ਜੀ।
ਇੱਕ ਵਾਰ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤੈਨੂੰ ਕੈਨੇਡਾ ਦਾ ਸ਼ੋਅ ਦੇਣਾ ਹੈ, ਬਾਹਰ ਲੈ ਕੇ ਜਾਣਾ।
ਅੱਛਾ, ਬਾਹਰ ਲੈ ਕੇ ਜਾਣਾ। ਹੂੰ
ਔਰ ਉਸ ਟਾਈਮ ਫਸਟਲੀ ਮੈਨੂੰ ਲੱਗਿਆ ਕਿ ਇਹ ਤੋਂ ਵੱਡੀ ਤਾਂ ਗੱਲ ਹੀ ਕੋਈ ਨਹੀਂ।
ਹੂੰ
ਅਤੇ ਕਹਿੰਦੇ ਸਾਨੂੰ ਇੰਨੇ ਕੁ ਬੰਦੇ ਚਾਹੀਦੇ ਆ ਅਤੇ ਤੂੰ, ਹਾਂਜੀ ਹਾਂਜੀ, ਇੱਦਾਂ ਦੇ ਸ਼ੋਅ ਬੰਦੇ ਚਾਹੀਦੇ ਆ ਅਤੇ ਤੈਨੂੰ ਸ਼ੋਅ ਲਵਾ ਦੇਣਾ ਅਤੇ ਤੈਨੂੰ ਡੇਢ ਦੋ ਕਰੋੜ ਰੁਪਈਆ ਤੈਨੂੰ ਫਾਇਦਾ ਹੋ ਜਾਣਾ, ਮਤਲਬ ਜਿਹਦੇ ਵਿੱਚ ਤੈਨੂੰ ਪੰਜਾਹ ਸੱਠ ਪੰਜਾਹ ਸੱਠ ਤੈਨੂੰ ਬਚ ਜਾਊਗਾ।
ਅੱਛਾ, ਕਬੂਤਰਬਾਜੀ ਹੋਣ ਲੱਗੀ ਸੀ। ਹਾਂ, ਇੱਕ ਸ਼ੋਅ ਦੇ ਵਿੱਚੋਂ
ਜੋ ਜੋ ਜ਼ਿਆਦਾ ਮੈਂ ਲਾਲਚ ਆ 'ਚ ਆ ਗਿਆ। ਹੋਰ ਇੰਨੀ ਗਲਤੀ ਜ਼ਰੂਰ ਹੈ ਕਿ ਮੈਂ ਲਾਲਚ ਆ ਗਿਆ।
ਆ ਗਏ।
ਹਾਂਜੀ। ਔਰ ਨਾਲ ਹੀ ਫਿਰ ਉਹਨਾਂ ਨੇ ਇਹ ਜਦੋਂ ਸ਼ੋਅ ਜਦੋਂ ਪੈਸੇ ਪੂਸੇ ਸਾਡਾ ਹੋ ਗਿਆ।
ਨਹੀਂ, ਤੁਸੀਂ ਕਲਾਕਾਰਾਂ ਦੇ ਕੋਲੋਂ ਪੈਸੇ ਲੈ ਕੇ ਦਿੱਤੇ ਸੀ?
ਦੇਖੋ ਭਾਜੀ, ਕਈਆਂ ਦੇ ਸੀਗੇ, ਕਈਆਂ ਦੇ ਮੇਰੇ ਖੁਦ ਦੇ ਜ਼ਿਆਦਾ ਸੀਗੇ ਮੇਰੇ।
ਹਾਂ। ਅੱਛਾ, ਤੁਹਾਡੇ ਖੁਦ, ਤੁਸੀਂ ਆਪਣੇ ਖੁਦ ਪੱਲਿਓਂ ਦਿੱਤੇ ਪੈਸੇ ਕਲਾਕਾਰਾਂ ਨੂੰ ਲੈ ਕੇ ਜਾਣ ਦੇ ਲਈ?
ਹਾਂਜੀ ਹਾਂਜੀ ਜੀ ਜੀ।
ਅੱਛਾ।
ਅਤੇ ਕੁਛ ਮਤਲਬ ਕਈਆਂ ਦੇ ਥੋੜ੍ਹੇ ਬਹੁਤ ਸੀਗੇ, ਸਾਰਿਆਂ ਦੇ ਮੈਕਸੀਮਮ, ਮੈਂ ਝੂਠ ਨਹੀਂ ਕਹਿੰਦਾ ਕਿ ਠੀਕ ਹੈ ਥੋੜ੍ਹੇ ਥੋੜ੍ਹੇ ਬਹੁਤ। ਲੇਕਿਨ ਜਦੋਂ ਉਹ ਮਤਲਬ ਮੈਂ ਇੱਕ ਦੋ ਵਾਰ ਉਹਨਾਂ ਨੂੰ ਫੋਨ 'ਤੇ ਰਾਬਤਾ ਚੱਲਦੀ ਰਹੀ, ਜਦੋਂ ਰਾਬਤਾ ਚੱਲਦੀ ਰਹੀ ਅਤੇ ਪੰਦਰਾਂ ਤੋਂ ਦਿਨ ਥੋੜ੍ਹੇ ਚਿਰ ਸਮੇਂ ਹੋ ਗਿਆ, ਫਿਰ ਪੰਦਰਾਂ ਕੁ ਦਿਨ ਉਹਨਾਂ ਦਾ ਫੋਨ ਨੋਟ ਰੀਚੇਬਲ, ਕਦੇ ਲੱਗ ਜਾਣਾ ਕਦੇ ਨਹੀਂ ਲੱਗਣਾ। ਅਤੇ ਫਿਰ ਨਾਲ ਨਾਲ ਜਦੋਂ ਫੋਨ ਲੱਗ ਜਾਣਾ ਅਤੇ ਗੱਲ ਹੋ ਜਾਣੀ, ਜਦੋਂ ਨਹੀਂ ਲੱਗਣਾ ਨਹੀਂ ਹੋਣੀ।
ਕਿੰਨੇ ਪੈਸੇ ਦਿੱਤੇ ਸੀ ਉਹਨਾਂ ਨੂੰ?
ਭਾਈ ਲਗਭਗ ਚਾਲੀ ਪੰਤਾਲੀ ਲੱਖ ਰੁਪਏ ਪੰਜਾਬ। ਹਾਂ ਹਾਂਜੀ
ਪੰਤਾਲੀ ਲੱਖ ਰੁਪਈਆ ਕਿਸੇ ਅਨਨੋਨ ਬੰਦੇ ਨੂੰ ਤੁਸੀਂ ਫੜਾਤਾ, ਕਿਸ ਬੇਸ ਦੇ ਉੱਪਰ?
ਜੀ, ਫੜਾਤਾ ਜੀ। ਭਾਜੀ ਉਹ ਇੱਕ ਸ਼ੱਕ ਇੱਦਾਂ ਦਾ ਨਹੀਂ ਹੋਇਆ ਕਿ ਠੰਡਾ, ਮਤਲਬ ਜੋ ਕਿ ਉਹ ਹੌਲੇ ਹੌਲੇ ਕਦੇ ਪੰਜ ਲੱਖ ਲੈ ਲਿਆ, ਕਦੇ ਦੋ ਲੱਖ ਲੈ, ਚਾਰ ਲੱਖ, ਇਸ ਬੇਸ 'ਤੇ ਕੀਤਾ।
ਤੁਹਾਡਾ ਵਿਹਾਰ ਚੱਲਦਾ ਸੀਗਾ?
ਇਸ ਬੇਸ 'ਤੇ ਬਿਹਾਰ ਕਿ ਮੈਨੂੰ ਟਰਸਟ ਸੀ ਉਹਨਾਂ 'ਤੇ, ਮੈਨੂੰ ਸ਼ੋਅ ਦਿੰਦੇ ਸੀ ਉਹ।
ਅੱਛਾ।
ਪਹਿਲੇ ਮੈਨੂੰ ਉਹਨਾਂ ਨੇ ਸ਼ੋਅ ਦਿੱਤਾ, ਮੈਨੂੰ ਸ਼ੋਅ ਤੋਂ ਫਾਇਦਾ ਹੋਇਆ, ਉੱਥੋਂ ਮੈਂ ਟਰਸਟ ਕਰ ਗਿਆ।
ਹੂੰ
ਮੈਨੂੰ ਇੱਕ ਮੇਰੇ ਮੈਨੂੰ ਦਿਮਾਗ 'ਚ ਇੱਦਾਂ ਦੀ ਕੋਈ ਗੱਲ ਨਹੀਂ ਆਈ ਕਿ ਇਹ ਮਤਲਬ ਮੇਰੇ ਨਾਲ ਧੋਖੇ ਵਾਲੀ ਗੱਲ ਤੇ ਕੋਈ ਦਿਮਾਗ 'ਚ ਆਈ ਨਹੀਂ।
ਫਿਰ ਉਸ ਬੰਦੇ ਨੂੰ, ਉਸ ਬੰਦੇ ਨੇ ਫਿਰ ਉਹ ਰੂਪੋਸ਼ ਹੋ ਗਿਆ, ਤੁਹਾਡੇ ਨਾਲ ਸਾਰੇ ਕੰਟੈਕਟ ਖਤਮ ਹੋ ਗਏ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਕਿਵੇਂ ਕੰਟੈਕਟ ਖਤਮ ਹੋਇਆ, ਇਹ ਵੀ ਦੱਸਦਾ ਤੁਹਾਨੂੰ ਮੈਂ।
ਹਾਂ ਹਾਂ।
ਅਤੇ ਜਦੋਂ ਫਿਰ ਮੈਂ ਉਹ ਰਾਬਤਾ ਟੁੱਟ ਗਈ, ਫਿਰ ਮੈਂ ਉਸ ਉਸੀ ਘਰ ਦੇ ਕੋਲ ਗਿਆ ਅਤੇ ਉੱਥੇ ਬਾਹਰ, ਹਾਂਜੀ, ਉੱਥੇ ਪਤਾ ਕੀਤਾ ਅਤੇ ਉੱਥੇ ਕਿਹਾ ਕਿ ਇਹ ਤਾਂ ਸ਼ਿਫਟ ਕਰ ਗਿਆ ਡੇਢ ਮਹੀਨੇ ਤੋਂ, ਇੱਥੇ ਹੈ ਹੀ ਨਹੀਂ।
ਹੂੰ ਜਿੱਥੇ ਪਹਿਲੀ ਵਾਰ ਮਿਲਿਆ ਸੀ।
ਮੈਂ ਕਿਹਾ ਨਹੀਂ ਜੀ, ਕੋਠੀ ਇਹਨਾਂ ਦੀ ਹੈ, ਹੈਂ ਇਹ ਪੈਂਤੀ ਹਜ਼ਾਰ ਮੰਥਲੀ ਰੈਂਟ 'ਤੇ ਤੁਸੀਂ ਵੀ ਲੈ ਸਕਦੇ ਹੋ। ਜਦੋਂ ਕੋਠੀ ਕਿਰਾਏ 'ਤੇ ਨਿਕਲੀ ਤਾਂ ਫਿਰ ਮੈਂ ਕੀ ਕਰ ਸਕਦਾ ਸੀ ਭਾਜੀ, ਬਹੁਤ ਬੁਰੀ ਤਰ੍ਹਾਂ।
ਪੈਰਾਂ ਹੇਠੋਂ ਜ਼ਮੀਨ ਖਿਸਕੀ।
ਲੇਕਿਨ ਫਿਰ ਵੀ ਮੈਂ ਦਮ ਰੱਖਿਆ, ਸ਼ੱਕ ਤੇ ਫਿਰ ਵੀ ਨਹੀਂ ਗਿਆ। ਚਲੋ ਮੈਂ ਕਿਹਾ ਉਹ ਦੇਖਦੇ ਹਾਂ। ਫਿਰ ਜਦੋਂ ਫੋਨ ਨੰਬਰ ਮੈਂ ਉਹਨਾਂ ਦਾ ਪਤਾ ਐਡਰੈਸ ਵਗੈਰਾ ਕਰਵਾਇਆ, ਉਹ ਕਿਸੇ ਦਾ ਨਿਕਲਿਆ। ਜਦੋਂ ਉਹਦੇ ਕੋਲ ਗਿਆ ਅਤੇ ਉਹਨੇ ਕਿਹਾ ਕਿ ਇਹ ਮੈਂ ਇਸ ਬੰਦੇ ਨੂੰ ਜਾਣਦਾ ਜੀ, ਆਹ ਨੰਬਰ ਤੁਹਾਡਾ? ਕਹਿੰਦਾ ਨੰਬਰ ਨਹੀਂ, ਜੋ ਐਡਰੈਸ ਤੁਸੀਂ ਬੋਲ ਰਹੇ ਹੋ ਇਹ ਸਾਡਾ ਹੈ।
ਹੂੰ
ਮੈਂ ਕਿਹਾ ਜੀ ਇਹ ਨੰਬਰ ਤੁਹਾਡੇ ਨਾਂ 'ਤੇ ਨਿਕਲਿਆ ਹੋਇਆ। ਕਹਿੰਦਾ ਜੀ ਆਹ ਨੰਬਰ ਜਾਂ ਤੁਹਾਡੇ ਸਾਡੇ ਨਾਂ 'ਤੇ ਨਿਕਲਿਆ ਜੀ, ਇਸ ਬੰਦੇ ਸਾਡੇ ਕੋਲ ਆਏ ਸੀ। ਮੈਂ ਜਦੋਂ ਉਹਨਾਂ ਨੂੰ ਪਿਕ ਦਿਖਾਈ, ਕਹਿੰਦੇ ਇਹ ਬੰਦੇ ਸਾਡੇ ਕੋਲ ਆਏ ਸੀ, ਸਾਨੂੰ ਕਿਹਾ ਕਿ ਤੁਹਾਡੀ ਜ਼ਮੀਨ 'ਚ ਲਗਾਉਣਾ ਟਾਵਰ ਮੋਬਾਈਲ ਦਾ, ਹੋਰ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਸਾਨੂੰ ਦਿੱਤਾ ਅਤੇ ਤੁਹਾਨੂੰ ਇੱਥੇ ਜੋਬ ਵੀ ਦਾਂਗੇ, ਤੁਸੀਂ ਆਪਣਾ ਇੱਕ ਖਾਤਾ ਖੁਲਵਾਓ ਜਿਹਦਾ ਕਿ ਏ ਟੀ ਐਮ ਸਾਨੂੰ ਦਿਓ, ਹੋਰ ਇੱਕ ਸਿਮ ਕਾਰਡ ਲਓ ਜੋ ਕਿ ਤੁਹਾਨੂੰ ਛੋਟਾ ਮੋਬਾਈਲ ਲੈ ਕੇ ਅਸੀਂ ਤੁਹਾਨੂੰ ਦੇਣਾ ਕਿ ਤੁਹਾਨੂੰ ਇੱਥੇ ਜੋਬ ਦੇਣੀ ਹੈ, ਉਹ ਤੁਹਾਨੂੰ ਦੇਵਾਂਗੇ।
ਅੱਛਾ। ਹੂੰ ਹੂੰ
ਉਹ ਸਿਮ ਵੀ ਲੈ ਲਈ ਉਹਨਾਂ ਦੇ ਖਾਤੇ ਤੋਂ, ਉਹਨਾਂ ਦਾ ਏ ਟੀ ਐਮ ਵੀ ਲੈ ਲਿਆ ਅਤੇ ਜੋ ਵੀ ਜੋ ਵੀ ਪੈਸੇ ਸੀ ਉਹਨਾਂ ਦੇ ਅਕਾਊਂਟ 'ਚ ਜਾਂਦੇ ਸੀਗੇ।
ਅੱਛਾ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਈਆ, ਸੱਠ ਹਜ਼ਾਰ ਰੁਪਈਆ ਦੇ ਕੇ ਉਹ ਉੱਥੋਂ ਨਿਕਲ ਗਿਆ, ਉਹਨਾਂ ਦਾ ਐਡਰੈਸ ਲੈ ਗਿਆ।
ਹਾਂ, ਮਤਲਬ ਖਰੀਦ ਲਿਆ ਬਸ ਪੰਜਾਹ ਹਜ਼ਾਰ ਨਾਲ।
ਹਾਂ, ਅੱਛਾ, ਤੇ ਫਿਰ ਉਸ ਤੋਂ ਬਾਅਦ ਕੀ ਬਣੀ ਕਹਾਣੀ?
ਹਾਂਜੀ। ਉਸ ਤੋਂ ਬਾਅਦ ਕਹਾਣੀ ਬਣੀ ਕਿ ਮੈਂ ਜਦੋਂ ਫਿਰ ਪਤਾ ਕੀਤਾ ਤੇ ਫਿਰ ਪਤਾ ਲੱਗਿਆ ਕਿ ਆਹ ਬੰਦਾ ਲਖਨਊ 'ਚ ਹੋ ਸਕਦਾ ਹੈ।
ਹੂੰ। ਅੱਛਾ, ਹੋ ਸਕਦਾ
ਉਹਨਾਂ ਨੇ ਕਿਹਾ ਕਿ ਇੱਦਾਂ ਦੇ ਤੁਹਾਡੇ ਵਰਗੇ ਕਾਫੀ ਬੰਦੇ ਇੱਥੇ ਆਉਂਦੇ ਆ ਤੇ ਪੰਜ ਛੇ ਕਰੋੜ ਦੇ ਇੱਥੋਂ ਬੰਦੇ ਲੈ ਕੇ ਚਲੇ ਗਏ।
ਪੰਜ ਛੇ ਕਰੋੜ ਰੁਪਈਏ ਦੀ ਠੱਗੀ ਮਾਰ ਕੇ ਉਹ ਬੰਦਾ ਦੌੜ ਗਿਆ।
ਕਰੋੜ, ਹਾਂਜੀ। ਕਿਸੇ ਦਾ ਕਿਸੇ ਦਾ ਚਾਲੀ ਲੱਖ, ਕਿਸੇ ਦਾ ਪੰਜਾਹ ਲੱਖ, ਕਿਸੇ ਦਾ ਦਸ ਸੱਤ ਲੱਖ ਜੋ ਵੀ।
ਪਰ ਜਿਨ੍ਹਾਂ ਦੇ ਤੁਸੀਂ ਪੈਸੇ ਲਏ ਹੋਣਗੇ ਉਹਨਾਂ ਨੇ ਤਾਂ ਫਿਰ ਤੁਹਾਨੂੰ ਘੜੀਸਿਆ ਹੋਣਾ।
ਉਹ ਹੁਣ ਭਾਜੀ ਬਹੁਤ ਬੁਰੀ ਤਰ੍ਹਾਂ ਕਿ ਇੰਨਾ ਕੁ ਨਾਮ ਮੇਰਾ ਬਦਨਾਮ ਕਰਤਾ ਕਿ ਅੱਜ ਉੱਠਿਆ ਤੇ ਉਹ ਮੈਨੂੰ ਪਤਾ। ਜਦੋਂ ਇਹ ਹਾਲਾਤ ਮੇਰੇ ਨਾਲ ਪੈਦਾ ਹੋਏ, ਕਿਉਂਕਿ ਉਹ ਚਾਲੀ ਪੰਤਾਲੀ ਤੇ ਚੱਲ ਗਿਆ, ਚਾਲੀ ਪੰਤਾਲੀ ਤੋਂ ਉੱਤੇ ਕਈਆਂ ਨੇ ਫਿਰ ਜ਼ਿਆਦਾ ਕਹਿਣਾ ਸ਼ੁਰੂ ਕਰਤਾ, ਜਿਨ੍ਹਾਂ ਦੇ ਨਹੀਂ ਸੀਗੇ ਉਹਨਾਂ ਵੀ ਕਹਿਣਾ ਸ਼ੁਰੂ ਕਰਤਾ ਕਿ ਇਹ ਸਾਡੇ ਇੰਨਾ ਜੀ, ਸਾਡਾ ਇੰਨਾ ਜੀ, ਸਾਡਾ ਇੰਨਾ ਜੀ।
ਹੂੰ
ਹੁਣ ਜਦੋਂ ਬੰਦੇ ਤੇ ਕੋਈ ਗੱਲਬਾਤ ਛਾ ਜਾਵੇ, ਉਹਨੂੰ ਤਾਂ ਕੋਈ ਵੀ ਕਹਿ ਦੇਵੇ, ਚਾਹੇ ਤੁਸੀਂ ਕਹਿ ਦਿਓ ਆ ਕੇ ਕਿ ਮੋਹਿਤ ਨੇ ਸਾਡਾ ਸੱਤਰ ਹਜ਼ਾਰ ਦੇਣਾ, ਤੁਸੀਂ ਕਹੋਗੇ, ਸਾਰੇ ਕਹਿਣਗੇ ਦੇ ਦੇਣਾ ਹੋਣਾ ਯਾਰ।
ਹੂੰ ਹੂੰ ਹੂੰ
ਤੇ ਭਾਜੀ ਇੱਦਾਂ ਫਿਰ ਕਰ ਕਰਕੇ ਤੇ ਫਿਰ ਮੈਂ ਉਹ ਡਬਲ ਹੋ ਗਿਆ। ਉਹ ਤੇ ਫਿਰ ਟੱਪ ਗਿਆ ਨਾ ਭਾਈ ਅੱਸੀ ਪਚਾਸੀ ਲੱਖ ਸੱਠ, ਕਿਵੇਂ ਕਰ ਸਕਦਾ ਇੱਕ ਟੁੱਟਿਆ ਹੋਇਆ ਬੰਦਾ? ਜਦੋਂ ਬੰਦੇ ਦਾ ਸਾਰਾ ਦਾਰੋ ਮਦਾਰ ਜ਼ੀਰੋ ਹੋ ਜਾਏ ਬੰਦੇ, ਮੈਂ ਤਾਂ ਬਾਹਰ ਨਿਕਲਣਾ, ਕਦੇ ਵਾਰੰਟ, ਕਦੇ ਇਸ਼ੂ, ਕਦੇ ਸਮਨ, ਕਦੇ ਭਾਈ ਇਹ ਚੱਲ ਪੈਂਦੇ, ਚੈੱਕ ਬਾਉਂਸ ਹੋ ਗਏ, ਕਈ ਨੇ ਚੈੱਕ ਬਾਉਂਸ ਲਾ।
ਹੂੰ
ਹੁਣ ਜਿੱਦਾਂ ਕਿ ਜਦੋਂ ਰੌਲਾ ਪਿਆ, ਮੈਂ ਚੈੱਕ ਕੱਟ ਕੇ ਦੇ ਦਿੱਤੇ ਲੋਕਾਂ ਨੂੰ ਕਿ ਭਾਜੀ ਕੋਈ ਗੱਲ ਨਹੀਂ, ਮੈਂ ਦੇਣਾ, ਕਿਉਂਕਿ ਮੈਂ ਸੱਚਾ ਸੀ।
ਹੂੰ
ਜਦੋਂ ਮੈਂ ਚੈੱਕ ਕੱਟ ਕੇ ਦੇ ਦਿੱਤੇ, ਬਾਉਂਸ ਹੋਣ ਲੱਗ ਪਏ, ਫਿਰ ਸਮਨ ਜੇ ਉਹ, ਫਿਰ ਬਹੁਤ ਬੁਰੀ ਤਰ੍ਹਾਂ ਫਿਰ ਉੱਠਿਆ, ਫਿਰ ਓਕੇ ਹੋ
ਹੁਣ ਸਾਰਾ ਕੁਝ ਕਲੀਅਰ ਹੋ ਗਿਆ, ਹੁਣ ਕੋਈ ਕਿਸੇ ਦਾ ਲੈਣਾ ਦੇਣਾ ਨਹੀਂ, ਹੁਣ ਕੰਮ ਠੀਕ ਹੈ।
ਗਿਆ, ਲਗਭਗ ਕਲੀਅਰ ਹੈ ਜੀ। ਨਹੀਂ ਜੀ, ਹਾਂਜੀ, ਹੁਣ ਠੀਕ ਹੈ ਜੀ। ਹੁਣ ਫਿਰ ਮੈਂ ਹਿਮਾਚਲ ਵਾਲੇ ਵੱਲ ਚੱਲਿਆ
ਹੂੰ
ਕਿ ਮੈਂ ਹਿਮਾਚਲ ਦੇ ਵਿੱਚ ਪੰਜਾਬ ਤੋਂ ਤੇ ਭਾਜੀ ਸਟਾਰਟਿੰਗ ਤੋਂ ਚੇਤੇ ਤੋਂ ਹੀ ਧੱਕਾ ਲੱਗ ਗਿਆ ਸੀ, ਤੇ ਹੁਣ ਮੈਂ ਹਿਮਾਚਲ ਵਾਲੇ ਪਾਸੇ ਚੱਲਿਆ ਕਿ ਮੈਂ ਆਪਣੇ ਕਲਚਰ ਨੂੰ ਬੜਾਵਾ ਕਿਉਂ ਨਾ ਦੇਵਾਂ, ਕਿਉਂਕਿ ਜੋ ਕਲਮ ਹੈ ਉਹਦੇ ਤੇ ਮੈਨੂੰ ਅੱਜ ਵੀ ਮਾਣ ਮਹਿਸੂਸ ਹੈ।
ਹੂੰ ਹੂੰ ਹੁਣ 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 ਸਿਰਫ ਹਿਮਾਚਲ ਦੇ ਸੱਭਿਆਚਾਰ ਨੂੰ ਉੱਪਰ ਚੱਕਣ ਦੇ ਵਾਸਤੇ, ਆਪਣੀ ਬੋਲੀ, ਆਪਣਾ ਸੂਬਾ, ਉਹਦੇ ਵਾਸਤੇ ਹੁਣ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਜੀ। ਹੋਰ ਐਸੇ ਲੈਵਲ ਨਾ ਕਰੂੰਗਾ ਕਿ ਮਤਲਬ ਪਤਾ ਚੱਲੇ ਕਿ ਕੋਈ ਬੰਦਾ।
ਇੱਕ ਇੱਕ ਪਿੱਛੇ ਜੇ ਮੈਂ ਤੁਹਾਡਾ ਹਿਮਾਚਲੀ ਗੀਤ ਸੁਣਿਆ ਸੀ, ਮਾਪਿਆਂ ਦਾ ਲਾਡਲਾ, ਉਹ ਉਹ ਅੱਛਾ ਗੀਤ ਤੁਹਾਡਾ ਚੱਲਿਆ ਸੀਗਾ।
ਜੀ ਸਰ, ਜੀ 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 ਜੀ, ਕਾਫੀ ਮਕਬੂਲ ਮਿਲੀਅਨਾਂ ਚ ਵਿਊ ਗਿਆ ਜੀ।
ਹਾਂ, ਉਹ ਉਹਦੇ ਉਹਦੇ ਦੋ ਬੋਲ ਹੋ ਜਾਣ ਜੀ।
ਜੀ ਬਿਲਕੁਲ ਸਰ, ਡਿਊਟ ਸੀਗਾ ਮੇਰੇ ਨਾਲ ਬਾਲੀਵੁੱਡ ਸਿੰਗਰ ਆਕਾਂਕਸ਼ਾ ਸ਼ਰਮਾ ਜੀ ਨੇ ਉਹ ਗਾਇਆ ਥਾ।
ਹੂੰ
ਆਣੇ ਜੋ ਨਾ ਰੋਕਣਾ ਕੁਨੀ ਜਾਣੇ ਜੋ ਨਾ ਰੋਕਣਾ, ਵੋ ਮਰਜੀਆ ਪੈਣਾ ਸਾਰੇ ਰਾਹ, ਓ ਸੋਹਣਿਆ ਵੱਖਰਾ ਹੋਈ ਨੇ ਕੋਠੀ ਪਾ।
ਹੂੰ ਜੀ,
ਤੋ ਮੇਰੀ ਆਵਾਜ਼ ਸੀਗਾ। ਮਾਊ ਦਾ ਵੀ ਲਾਡਲਾ ਮੈਂ ਬਾਪੂਏ ਦਾ ਲਾਡਲਾ, ਵੋ ਕਿੰਨਾ ਕਰੀ ਛੱਡਣਾ ਪਰਾ, ਓ ਗੋਰੀਏ ਇੰਨਾ ਵੱਡਾ ਕਹਿਰ ਨਾ ਕਮਾ।
ਵਾਹ, ਇਹ ਅੱਛਾ ਅੱਛਾ ਗੀਤ ਸੁਣਨ ਦੇ ਵਿੱਚ ਵੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਹਿਮਾਚਲ ਦੇ ਨਾਲ ਬਹੁਤ ਕੁਝ ਸਾਂਝਾ ਰਿਹਾ ਹੈ।
ਜੀ ਜੀ ਜੀ,
ਭਾਵੇਂ ਕੁਝ ਸਿਆਸੀ ਲਕੀਰਾਂ ਨੇ ਸਾਨੂੰ ਆਪਸ ਦੇ ਵਿੱਚ ਤੋੜ ਕੇ ਰੱਖ ਦਿੱਤਾ, ਪੰਜਾਬ ਨੂੰ ਛੋਟਾ ਜਿਹਾ ਕਰ ਦਿੱਤਾ, ਪਰ ਕਿਸੇ ਸਮੇਂ ਅਸੀਂ ਇੱਕ ਹੀ ਹੁੰਦੇ ਸੀ ਔਰ ਇਸੇ ਕਰਕੇ ਸਾਨੂੰ ਇਹ ਸੁਣਨ ਦੇ ਵਿੱਚ ਚੰਗਾ ਲੱਗਦਾ।
ਜੀ। ਔਰ ਜੇਕਰ ਹੁਣ ਅਸੀਂ ਗੱਲ ਕਰਦੇ ਹਾਂ ਤੇ ਕਦੇ ਉਸ ਤੋਂ ਬਾਅਦ ਉਹ ਜਿਹੜੀਆਂ ਪੁਰਾਣੀਆਂ ਘਟਨਾਵਾਂ, ਪੁਰਾਣੀਆਂ ਠੋਕਰਾਂ ਖਾਧੀਆਂ, ਉਹ ਜਦੋਂ ਅੱਖਾਂ ਦੇ ਸਾਹਮਣੇ ਆ ਜਾਂਦੀਆਂ, ਨਵਿਆਂ ਬੰਦਿਆਂ ਦੇ ਉੱਪਰ ਯਕੀਨ ਕਰਨਾ ਔਖਾ ਹੋ ਜਾਂਦਾ ਹੈ।
ਭਾਜੀ ਬੰ ਨਵੇਂ ਬੰਦਿਆਂ ਤੇ ਕੀ, ਮੈਨੂੰ ਆਪਣੇ ਕਲੋਜ਼ੀਆਂ ਤੇ ਨਹੀਂ ਰਿਹਾ।
ਹੂੰ।
ਜਦੋਂ ਮੇਰੇ ਨਾਲ ਇਹ ਹਾਲਾਤ ਵਾਪਰਿਆ, ਅਠਾਰਾਂ ਮਿੱਤਰ ਹੁੰਦੇ ਸੀ, ਕੋਈ ਕੰਮ ਨਹੀਂ ਆਇਆ।
ਅੱਛਾ, ਸਾਰੇ ਸਾਥ ਛੱਡ ਗਏ
ਜੀ ਭਾਜੀ, ਸਾਰੇ ਸਾਥ ਛੱਡ ਗਏ, ਰਿਸ਼ਤੇਦਾਰ ਸਾਥ ਛੱਡ ਗਏ, ਘਰ ਦੇ ਵੀ ਲਗਭਗ, ਮਤਲਬ ਕੌਣ ਬਣਦਾ ਜਦੋਂ ਬੰਦੇ ਕੋਲ ਹੁੰਦਾ ਕੁਛ ਨਹੀਂ।
ਘਰ ਦੇ? ਹੂੰ
ਅਤੇ ਬਹੁਤ ਹੀ ਮਾੜੇ ਹਾਲਾਤਾਂ 'ਚ ਮੈਂ ਗੁਜ਼ਰਿਆ ਸੀ।
ਹੂੰ।
ਜੀ।
ਤੇ ਹੁਣ ਵਾਪਸ ਗੱਡੀ ਲੀਹ ਤੇ ਆ ਗਈ, ਸਮੂਦਲੀ ਚੱਲਣ ਲੱਗ ਪਈ।
ਲੀਹ 'ਤੇ ਆ ਗਏ। ਹਾਂਜੀ ਹਾਂਜੀ
ਹੁਣ ਹੁਣ ਸਾਰੇ ਜਣੇ ਠੀਕ ਆ?
ਜੀ ਬਿਲਕੁਲ
ਹੁਣ ਕੋਈ ਉੱਦਾਂ ਦਾ ਜੇਕਰ ਬੰਦਾ ਕੋਈ ਟੱਕਰ ਜਾਵੇ ਵੀ ਆ ਜਾਵੇ, ਤੈਨੂੰ ਕੈਨੇਡਾ ਲੈ ਕੇ ਚਲੇ ਜਾਂ ਅਮਰੀਕਾ ਲੈ ਕੇ ਚੱਲੀਏ?
ਭਾਜੀ। ਜ ਯਕੀਨ ਹੀ ਨਹੀਂ ਹੈਗਾ ਕਿਸੇ 'ਤੇ।
ਹਾਂ।
ਜੋ ਕਰਾਂਗੇ ਆਪਣੇ ਬਲ 'ਤੇ ਕਰਾਂਗੇ, ਜੋ ਆਪੇ ਸਹੀ ਲੱਗੇਗਾ ਉਹ ਕਰਾਂਗੇ।
ਹੂੰ। ਕਦੇ ਇਸ ਮਸਲੇ ਦੇ ਉੱਪਰ ਗੱਲ ਹੋਈ ਰੰਜਨ ਰੋਮੀ ਹੁਣਾਂ ਦੇ ਨਾਲ ਕਿ ਤੁਸੀਂ ਮੇਰਾ ਗਾਣੇ ਦੇ ਵਿੱਚ ਨਾਮ ਨਹੀਂ ਪਾਇਆ?
ਨਹੀਂ ਭਾਜੀ, ਕਦੇ ਨਹੀਂ ਕੀਤੀ।
ਕਿਉਂ?
ਹਮੇਸ਼ਾ ਰਿਸਪੈਕਟ ਅਤੇ ਕਦਰ ਕੀਤੀ ਹੈ। ਜੋ ਉਹਨਾਂ ਨੇ ਸੋਚਿਆ ਸਹੀ ਸੋਚਿਆ ਹੋਏਗਾ ਮੇਰੇ ਹਿਸਾਬ ਨਾਲ, ਚਲੋ ਠੀਕ ਹੈ।
ਹੁਣ ਕੀ ਕਰਨਾ ਅੱਗੇ? ਅੱਗੇ ਦੇ ਕੀ ਤੁਹਾਡੇ ਪਲਾਨਸ ਹੈਗੇ ਆ?
ਅੱਗੇ ਦੇ ਪਲਾਨ ਭਾਜੀ, ਮੈਂ ਹਿਮਾਚਲ 'ਚ ਕੁਛ ਇੱਦਾਂ ਦਾ ਕਰਨਾ ਚਾਹੁੰਦਾ ਕਿ ਹਿਮਾਚਲ ਦਾ ਦੂਜਾ ਸਿੱਧੂ ਮੂਸੇਵਾਲਾ ਬਣਨਾ ਚਾਹੁੰਦਾ।
ਅੱਛਾ।
ਜੀ, ਜੋ ਕਿ ਉਹ ਉਹ ਕੋਈ ਨਹੀਂ ਬਣ ਸਕਦਾ, ਲੇਕਿਨ ਮੈਂ ਹਿਮਾਚਲ ਦਾ ਬਣਨਾ ਚਾਹੁੰਦਾ।
ਹੂੰ।
ਮੈਂ ਕੋਸ਼ਿਸ਼ ਜ਼ਰੂਰ ਕਰੂੰਗਾ ਕਿ ਹਿਮਾਚਲ ਦੇ ਵਿੱਚ ਕੋਈ ਇੱਦਾਂ ਦਾ ਅਲੱਗ ਨਾਂ ਬਣਾਊਂਗਾ, ਕਿਉਂਕਿ ਮੈਂ ਚਾਹੁੰਦਾ ਕਿ ਮੈਂ ਉਹਨਾਂ ਨੂੰ ਉੱਦਾਂ ਦਾ ਮਟੀਰੀਅਲ ਹੀ ਉੱਦਾਂ ਦਾ ਦੇਵਾਂ ਕਿ ਜੋ ਕਿ ਸਾਡਾ ਹਿਮਾਚਲ ਵੰਚਿਤ ਹੈ।
ਅੱਛਾ ਜੀ। ਹੂੰ ਹੂੰ ਹੂੰ
ਇੱਕ ਹੀ ਮੇਰੇ ਹਿਮਾਚਲ ਦੀ ਇੱਕ ਗੱਲ ਮੈਨੂੰ ਬਹੁਤ ਖਰਾਬ ਲੱਗਦੀ ਹੈ, ਕੋਈ ਇੱਕ Song ਆਉਂਦਾ, ਸਾਰੇ ਸਿੰਗਰ ਉਹਨੂੰ ਰਿਪੀਟ ਕਰੀ ਜਾਂਦੇ ਆ।
ਹੂੰ
ਮੈਂ ਉਸ ਚੀਜ਼ ਤੋਂ ਕੁਛ ਅਲੱਗ ਕਰਨਾ ਚਾਹੁੰਦਾ ਕਿ ਮੈਂ ਜੋ ਵੀ ਆਪਣੀ ਪੋਲਟਰੀ ਹੋਵੇ, ਆਪਣੀ ਪੋਲਟਰੀ ਗਾਵਾਂ, ਹੋਰ ਯੂਨੀਕ ਗਾਵਾਂ, ਕਿ ਹਿਮਾਚਲ ਦੀ ਨਿਊ ਜਨਰੇਸ਼ਨ ਨੂੰ ਬੜਾਵਾ ਦੇਵਾਂ, ਨਿਊ ਜਨਰੇਸ਼ਨ ਨੂੰ ਨਵਾਂ ਕੁਛ ਲੈ ਕੇ ਆਵਾਂ, ਮੈਚੁਰ ਲੈ ਕੇ ਵੀ ਨਵਾਂ ਆਵਾਂ, ਇਸ ਕਰਕੇ ਜੀ।
ਹੂੰ। ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਨੇ ਤੁਹਾਡੇ ਵਾਸਤੇ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹਿਮਾਚਲ ਦਾ ਜੋ ਸੱਭਿਆਚਾਰ ਹੈ, ਜੋ ਹਿਮਾਚਲ ਦੇ ਲੋਕਾਂ ਦੀ ਦਿਲ ਦੀ ਤਮੰਨਾ ਹੈ, ਜੋ ਉਹ ਸੋਚਦੇ ਨੇ, ਜੋ ਬੋਲਦੇ ਨੇ, ਜੋ ਖਾਂਦੇ ਨੇ, ਜੋ ਪੀਂਦੇ ਨੇ, ਜੋ ਪਹਿਨਦੇ ਨੇ, ਕਿਉਂਕਿ ਆ ਤੁਹਾਡੀ ਉੱਪਰ ਅਸੀਂ ਟੋਪੀ ਜਿਹੜੀ ਦੇਖ ਰਹੇ ਹਾਂ, ਇਹ ਹਿਮਾਚਲ ਦਾ ਸਾਨੂੰ ਰੰਗ ਜਿਹੜਾ ਨਜ਼ਰ ਆ ਰਿਹਾ ਔਰ ਇਹ ਰੰਗ ਇਸੇ ਤਰ੍ਹਾਂ ਹੀ ਬਰਕਰਾਰ ਰਵੇ।
ਜੀ
ਮੋਹਿਤ ਜੀ, ਸਾਡੇ ਨਾਲ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਬੈਠੇ, ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਕੁਝ ਗੱਲਾਂ ਕੁਝ ਗੀਤ ਦੇ ਵਿੱਚ, ਤੁਹਾਡਾ ਅਸੀਂ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ। ਤੁਸੀਂ ਆਪਣੀ ਜ਼ਿੰਦਗੀ ਦੇ ਕੁਝ ਪੱਤਰੇ ਸਾਡੇ ਨਾਲ ਫਰੋਲੇ ਆ। ਬਹੁਤ ਬਹੁਤ ਤੁਹਾਡਾ ਸ਼ੁਕਰੀਆ।
Thank you sir.
ਬਹੁਤ ਬਹੁਤ ਸ਼ੁਕਰੀਆ ਸਾਡੇ ਦਰਸ਼ਕਾਂ ਦਾ ਵੀ ਕਿ ਉਹ ਸਾਡੇ ਨਾਲ ਇਸ ਗੱਲਬਾਤ ਵਿੱਚ ਬਣੇ ਰਹੇ। ਇਸੇ ਤਰ੍ਹਾਂ ਹੀ ਅਸੀਂ ਫਿਰ ਮੁੜ ਤੋਂ ਕਿਸੇ ਹੋਰ ਕਲਾਕਾਰ ਨੂੰ, ਫਨਕਾਰ ਨੂੰ, ਕਿਸੇ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਪੇਸ਼ ਕਰਾਂਗੇ। ਫਿਲਹਾਲ ਅੱਜ ਦੀ ਮੁਲਾਕਾਤ ਖਤਮ। ਦਿਓ ਇਜਾਜ਼ਤ ਚਰਨਜੀਤ ਜੋਗੀ ਨੂੰ। ਬਹੁਤ ਬਹੁਤ ਸ਼ੁਕਰੀਆ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.